Shahkot ਦੇ ਬਿਲਕੁਲ ਨਾਲ ਡੇਢ ਕਿਲੋਮੀਟਰ ਤੇ ਪਿੰਡ ਆ। ਇਹ ਪਿੰਡ ਹੈਗਾ ਜੀ Dhandowal. ਇਹ ਪਹਿਲਵਾਨ ਜੋਗਿੰਦਰ ਸਿੰਘ ਜੀ ਦਾ ਐਕਚੁਅਲੀ ਫਾਰਮ ਆ। ਕਿੰਨੀ ਕੁ ਸੰਗਤ ਆ ਗਈ ਆ?
ਇਸ ਟਾਈਮ ਜੀ ਤਿੰਨ ਸੌ ਤਿੰਨ ਹੋ ਗਿਆ ਜੀ।
ਪਿਓਰ ਆ ਦੇਖੋ ਜੀ, ਚਣ ਲਾਲ ਹੋ ਚੁੱਕਾ ਗੰਨਾ। ਵਾਰ-ਵਾਰ ਇੱਕੋ ਹੀ ਸੁਨੇਹਾ ਕਿ ਭਾਈ ਇਹ ਚੀਜ਼ਾਂ ਨੂੰ ਸੰਭਾਲੋ, ਪੁਰਾਤਨ ਨੇ। ਚਾਹ ਦਾ ਲੰਗਰ ਚੱਲ ਰਿਹਾ ਆ, ਲਗਾਤਾਰ ਸਵੇਰ ਤੋਂ ਚੱਲ ਰਿਹਾ। ਸਵੇਰੇ ਮੈਨੂੰ ਇਹਨਾਂ ਨੇ ਦੱਸਿਆ ਕਿ ਸੱਤ ਵਜੇ ਸੰਗਤ ਜਿਹੜੀ ਆ ਉਹ ਆ ਕੇ ਫਾਰਮ ਤੇ ਉਹਨਾਂ ਨੇ ਆਵਾਜ਼ ਮਾਰਤੀ ਸੀਗੀ, ਅਸੀਂ ਜੀ ਬੀਜ ਲੈਣ ਆ ਗਏ। ਇੱਧਰ ਬਾਕੀ ਲੰਗਰ ਪੱਕਿਆ ਹੋਇਆ, ਠੀਕ ਆ ਜੀ, ਸੰਗਤ ਦੇ ਲਈ, ਤੇ ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ।
ਤੇ ਜਥੇਦਾਰ ਹੁਣੀ ਆਪਾਂ ਨੂੰ ਅਨੰਦਪੁਰ ਸਾਹਿਬ ਤੋਂ ਆਏ ਆ। ਇਹਨਾਂ ਨੇ ਮੇਰੇ ਕੋਲ ਕਹਿੰਦੇ ਵੀ ਅਸੀਂ ਪੋਨੇ ਦਾ ਕਰਕੇ ਆਉਣਾ ਵਾ, ਸਿਰਫ ਪੋਨੇ ਗੰਨਾ ਲੈਣਾ, ਦੂਜੇ ਦੀ ਸਾਨੂੰ ਲੋੜ ਨਹੀਂ ਗੀ ਇੰਨੀ।
ਜੀ। ਹੂੰ।
ਮੇਰੇ ਕੋਲ ਤਿੰਨ ਅੱਖਾਂ ਸੀਗੀਆਂ ਤੇ ਤਿੰਨਾਂ ਚੋਂ ਦੋ ਇਹਨਾਂ ਨੂੰ ਦੇਤੀਆਂ ਤੇ ਇੱਕ ਸਿੰਘ ਮੇਰੇ ਕੋਲ ਸਵੇਰੇ ਹੋਰ ਲੈ ਗਿਆ।
ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ PR Panjab ਤੇ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਅੱਜ ਅਸੀਂ ਪਿੰਡ Dhandowal ਵਿਖੇ ਵੀਹ ਫਰਵਰੀ ਨੂੰ ਫਿਰ ਮੇਲਾ ਲੱਗਿਆ ਹੋਇਆ। ਮੌਸਮ ਖਰਾਬ ਸੀ, ਰਾਤ ਦਾ ਸਾਡੇ ਮੀਂਹ ਪੈ ਰਿਹਾ। ਹਾਂਜੀ ਹਾਂਜੀ, ਕਿੱਥੋਂ ਆਏ ਜੀ?
ਮੈਂ ਜੀ ਪਿੰਡ ਭੋਮਾ, ਜ਼ਿਲ੍ਹਾ ਗੁਰਦਾਸਪੁਰ, ਡੀ ਐਸ ਪੱਡਾ ਆਰਗੈਨਿਕ farming.
ਬੀ ਬਾਰੇ ਪਹਿਲਾਂ ਪਤਾ ਸੀ?
ਹਾਂਜੀ, ਬੀ ਬਾਰੇ ਪਤਾ ਲੱਗਿਆ ਸੀ ਪਹਿਲਾਂ ਬਜ਼ੁਰਗਾਂ ਤੋਂ ਵੀ ਆਪਾਂ ਸੁਣਦੇ ਸੀ, ਇੱਕ ਛੋਟਾ ਜਿਹਾ ਗੰਨਾ ਹੁੰਦਾ ਉਂਗਲ ਵਰਗਾ, ਬਹੁਤ ਵਧੀਆ ਚੀਜ਼ ਹੈ।
ਅੱਛਾ ਜੀ। ਜੀ। ਜੀ।
ਫਿਰ ਜਦੋਂ ਆਪਾਂ ਅੰਕਲ ਜੀ ਨੂੰ ਦੇਖਿਆ, ਸੁਣਿਆ ਇਹਨਾਂ ਬਾਰੇ, ਤੇ ਫਿਰ ਇਹ ਚੀਜ਼ ਦੀ ਮਨ ਨੂੰ ਤਲਬ ਲੱਗੀ ਕਿ ਨਹੀਂ ਆਪਾਂ ਵੀ ਲੈ ਕੇ ਆਈਏ।
ਹੂੰ
ਬਿਲਕੁਲ ਜੀ, ਇਹ ਤੇ ਇੱਕ ਬੜੀ ਵਧੀਆ ਚੀਜ਼ ਆ।
ਹਾਂਜੀ।
ਠੀਕ ਹੈ, ਤੇ ਮੈਂ ਕਰ ਵੀ ਇਹ ਰਿਹਾ ਆਰਗੈਨਿਕ farming ਵੀ ਇਸੇ ਕਰਕੇ ਕਰ ਰਿਹਾ ਕਿ ਮੇਰੇ ਵੱਲ ਵੇਖ ਕੇ ਹੋਰ ਵੀ ਕਿਸਾਨ ਅੱਗੇ ਆਉਣ।
ਨਾਮ ਜੀ?
ਮੇਰਾ ਨਾਮ ਦਿਲਰਾਜ ਸਿੰਘ ਜੀ।
ਦਿਲਰਾਜ ਸਿੰਘ ਜੀ, ਤੁਸੀਂ ਵੀ ਸੇਮ ਪਿੰਡ ਤੋਂ ਸਰ ਉਹਨਾਂ ਦੇ ਨਾਲ ਆ?
ਹਾਂਜੀ ਸਰ।
ਠੀਕ ਆ, ਠੀਕ ਆ। ਤੇ ਤੁਸੀਂ, ਤੁਹਾਨੂੰ ਵੀ ਇਹ ਚਿਣਗ ਹੈਗੀ ਆ ਜਾਂ ਵੈਸੇ ਨਾਲ ਹੀ ਆ ਗਏ ਤੁਸੀਂ?
ਨਹੀਂ, ਸਾਨੂੰ ਵੀ ਪੂਰੀ ਜਾਣੀ ਕਿ ਜੇ ਅਸੀਂ ਆਰਗੈਨਿਕ farming ਕਰਦੇ।
ਤੁਹਾਡਾ ਕੀ ਸ਼ੁਭ ਨਾਮ ਜੀ?
ਮੇਰਾ ਨਾਮ ਮਨੂਰੀਤ ਕੌਰ।
ਅ, ਮਨੂਰੀਤ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਵੀ ਭੂਮੇ ਤੋਂ ਆਈ ਹਾਂ।
ਭੋਮੇ ਤੋਂ ਆਏ ਹੋ।
ਹਾਂਜੀ।
ਤੇ ਤੁਹਾਨੂੰ ਹੈਗਾ ਖੇਤੀ ਦਾ ਸ਼ੌਕ?
ਮੇਰੇ ਤਾਇਆ ਜੀ ਸ਼ੁਰੂ ਤੋਂ ਹੀ ਕਰਦੇ ਆ ਘਰ ਵਿੱਚ, ਜਿੱਦਾਂ ਅਸੀਂ ਸਬਜ਼ੀਆਂ ਵੀ ਸ਼ੁਰੂ ਤੋਂ ਲਗਾਉਂਦੇ ਹਾਂ ਅਤੇ ਉਹਨਾਂ ਨੂੰ ਬਹੁਤ ਸ਼ੌਂਕ ਆ ਲਾਈਕ ਕਿ ਹੈ ਨਾ ਔਰਗੈਨਿਕ ਖੇਤੀ ਹੋਵੇ, ਅਤੇ ਫਿਰ ਉਹ ਸਾਨੂੰ ਲੈ ਕੇ ਆਏ ਸੀਗੇ ਅੱਜ ਕਿ ਦਿਖਾਉਣ, ਤੁਹਾਨੂੰ ਗੰਨੇ ਦਿਖਾਉਂਦੇ ਹਾਂ ਕਿ ਇਹ ਗੰਨਾ ਬਹੁਤ ਮਿੱਠਾ ਹੁੰਦਾ ਆ, ਅਤੇ ਸੋ ਫਿਰ ਉਹ ਸਾਨੂੰ ਆਪਣੇ ਨਾਲ ਲੈ ਕੇ ਆਏ ਇੱਥੇ।
ਕਿੱਥੋਂ ਆਏ ਜੀ ਤੁਸੀਂ?
ਕਰਨਾਲ ਤੋਂ, ਕਰਨਾਲ ਤੋਂ ਜੀ।
ਕਰਨਾਲ ਤੋਂ?
ਕਰਨਾਲ ਤੋਂ, ਪਿੰਡ ਰੰਬਾ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ। ਪੁੱਛੋ ਪੁੱਛੋ ਪੁੱਛੋ, ਹੋਰ ਪੁੱਛੋਗੇ?
ਨਹੀਂ, ਤੁਸੀਂ ਕਰੋ ਜੀ, ਮੈਂ ਤਾਂ ਹੈਰਾਨ ਹੋ ਗਿਆ, ਐਡੀ ਦੂਰੋਂ ਆਏ ਤੁਸੀਂ।
ਅੱਛਾ, ਨਹੀਂ ਬਸ ਸ਼ੌਂਕ ਹੀ ਹੈ ਮ, ਕਿਸੇ ਚੀਜ਼ ਦਾ, ਜੇ ਅੱਛਾ ਲੱਗਾ ਮੈਨੂੰ ਬਹੁਤ ਵਧੀਆ। ਕੋਈ ਅੱਜ ਇੰਨੇ ਅਹ, ਖੇਚਲ ਕੋਈ ਬੰਦਾ ਕਰਦਾ ਨਹੀਂ ਹੈ, ਠੀਕ ਹੈ, ਤੇ ਇਹਨਾਂ ਨੇ ਬਹੁਤ ਵੱਡਾ ਸ਼ਲਾਘਾ ਵਾਲਾ ਕੰਮ ਕੀਤਾ ਹੈ। ਤੇ ਇੱਕ ਤੇ ਬੜੀ ਪੁਰਾਣੀ ਚੀਜ਼ ਸੰਭਾਲ ਕੇ ਰੱਖਣੀ ਔਰ ਉਹ ਫ੍ਰੀ ਸੇਵਾ ਕਰਨੀ, ਖਾਣਾ ਵੀ ਖਵਾ ਰਹੇ ਨੇ, ਮ- ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਨੇ, ਤੇ ਬੜੀ ਬੜੀ ਵਡਿਆਈ ਵਾਲੀ ਗੱਲ ਹੈ ਉਹ ਸਿਫਤ ਉਹਨਾਂ ਦੀ। ਤੇ ਅਸੀਂ ਤੇ ਬਹੁਤ ਕਾਇਲ ਹਾਂ ਇਹਨਾਂ ਦੇ, ਬਹੁਤ ਸ਼ੁਕਰਗੁਜ਼ਾਰ ਵੀ ਹਾਂ।
ਕਿਹੜੀ ਜਗ੍ਹਾ ਤੋਂ ਸੀ?
ਵਾਹ ਜੀ ਵਾਹ।
ਹਾਂਜੀ
ਵਾਹ ਜੀ ਵਾਹ।
ਚਲੋ, thank you ਜੀ।
ਪਰ ਤੁਸੀਂ ਐਡੀ ਦੂਰੋਂ ਆਏ ਜੀ, ਤੁਹਾਡਾ ਧੰਨਵਾਦ। ਤੁਸੀਂ ਮਤਲਬ ਇੱਕ ਵੀਡੀਓ ਦੇਖ ਕੇ ਆ ਗਏ। ਨਹੀਂ, ਤੁਹਾਡਾ ਧੰਨਵਾਦ ਜੀ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ। ਸਰਦਾਰ ਪੂਰਨ ਸਿੰਘ ਜੀ Dhandowal Shahkot ਤੋਂ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਇਹਨਾਂ ਅੱਜ Kaatha kamaad ਦਾ ਲੰਗਰ ਲਾਇਆ। ਅਸੀਂ ਅੰਮ੍ਰਿਤਸਰ ਤੋਂ ਸੌ ਕਿਲੋਮੀਟਰ ਤੋਂ ਇਹ ਪ੍ਰਸ਼ਾਦ ਲੈਣ ਵਾਸਤੇ ਆਏ ਹਾਂ। ਸਾਨੂੰ ਬੜਾ ਸ਼ੌਕ ਹੈ ਦੇਸੀ ਖੇਤੀ ਕਰਨ ਦਾ, ਇਸ ਕਰਕੇ ਹੋਰ ਵੀ ਵੀਰ ਬਹੁਤ ਆਏ ਆ ਚੰਡੀਗੜ੍ਹ, ਮੋਹਾਲੀ, ਬੜੀ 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 ਦੂਰੋਂ ਵੀ, ਕਰਨਾਲ ਤੋਂ ਵੀਰ ਆਏ ਆ ਇਹ ਪ੍ਰਸ਼ਾਦ ਲੈਣ ਵਾਸਤੇ। ਬਹੁਤ ਹੀ ਵਧੀਆ। ਪੁਰਾਣੀਆਂ ਜਿਹੜੀਆਂ ਆਪਾਂ ਚੀਜ਼ਾਂ ਛੱਡ ਗਏ ਆ, ਉਹ ਅੱਜ ਇਹਨਾਂ ਦੁਬਾਰਾ ਆਪਾਂ ਨੂੰ ਸ਼ੁਰੂ ਕਰਨ ਲਈ ਕਿਹਾ ਵਾ ਤੇ ਮਨ ਬਹੁਤ ਖੁਸ਼ ਹੋਇਆ ਵੀਰਾਂ ਨੂੰ ਮਿਲ ਕੇ। ਬਹੁਤ ਬਹੁਤ ਧੰਨ ਧੰਨਵਾਦ ਵੀਰਾਂ ਦਾ ਤੇ ਬਾਕੀ ਪੀਆਰ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇਹੋ ਜਿਹੇ ਖਬਰਾਂ ਨੂੰ ਅਗਾਂਹ ਫੈਲਾਉਂਦੇ ਆ ਤੇ ਲੋਕਾਂ 'ਚ ਜਾਗਰੂਕਤਾ ਲਿਆਉਂਦੇ ਆ।
Thank you ਜੀ, thank you,
ਧੰਨਵਾਦ ਜੀ।
ਮਿਹਰਬਾਨੀ। ਇਹ Shahkot ਦੇ ਬਿਲਕੁਲ ਨਾਲ ਡੇਢ ਕਿਲੋਮੀਟਰ ਤੇ ਪਿੰਡ ਆ। ਇਹ ਪਿੰਡ ਹੈਗਾ ਜੀ Dhandowal, ਤੇ ਉੱਥੇ ਆਹ ਫਾਰਮ ਫਾਰਮ ਨੂੰ ਇਸ ਨੂੰ ਕਹਿੰਦੇ ਨੇ ਪਹਿਲਵਾਨ ਦਾ ਬਾਗ, ਕਿਉਂਕਿ ਇਹ ਆਹ ਬੇਰੀਆਂ ਦਾ ਬਾਗ ਇੱਧਰ ਲੱਗਾ ਹੋਇਆ ਆ, ਬੇਰੀਆਂ ਆ। ਤੇ ਇਹ ਪਹਿਲਵਾਨ ਜੋਗਿੰਦਰ ਸਿੰਘ ਜੀ ਦਾ ਐਕਚੁਅਲੀ ਫਾਰਮ ਆ, ਤੇ ਸਰਦਾਰ ਪੂਰਨ ਸਿੰਘ ਚੱਠਾ ਜੀ ਦੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ ਜੀ ਪਹਿਲਵਾਨ ਸੀਗੇ। ਸੋ ਉਹਨਾਂ ਨੂੰ ਇਸ ਕਰਕੇ ਪਹਿਲਵਾਨ ਜੋਗਿੰਦਰ ਸਿੰਘ ਜੀ ਦਾ ਬਾਗ ਇਹ ਕਿਹਾ ਜਾਂਦਾ। ਸੋ ਇੱਥੇ ਬੇਰੀਆਂ ਹੁੰਦੀਆਂ ਨੇ, ਬਹੁਤ ਮਸ਼ਹੂਰ ਨੇ ਇਲਾਕੇ 'ਚ। ਤੇ ਇੱਥੋਂ ਹੁਣ ਜਾਣੀ ਕਿ ਅੱਜ ਮੇਲਾ ਵੀਹ ਫਰਵਰੀ ਨੂੰ ਲੱਗਾ, ਤੇ ਮੀਂਹ ਪੈਣ ਦੇ ਬਾਵਜੂਦ ਯਾਰ, ਯਾਨੀ ਰਾਤ ਚੰਗਾ ਮੀਂਹ ਪਿਆ, ਸਵੇਰੇ ਵੀ ਪੈ ਰਿਹਾ ਸੀ, ਤਾਂ ਮੈਨੂੰ ਲੱਗਾ ਸੀ ਕਿ ਸੰਗਤ ਨਹੀਂ ਆਉਣੀ। ਤੇ ਮੈਂ ਤੁਹਾਨੂੰ ਮੇਲਾ ਦਿਖਾਲਦਾ ਪਹਿਲਾਂ। ਸਭ ਤੋਂ ਪਹਿਲਾਂ ਸਾਡੇ ਕੋਲ ਆਹ ਵੀਰ ਹੁਣੀ ਆ। ਵੀਰੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੰਨੀ ਕੁ ਸੰਗਤ ਆ ਗਈ ਆ?
ਇਸ ਟਾਈਮ ਜੀ ਤਿੰਨ ਸੌ ਤਿੰਨ ਹੋ ਗਏ ਆ ਜੀ।
ਅੱਛਾ, ਸਵੇਰ ਦੇ?
ਹਾਂਜੀ, ਸਵੇਰ ਦੇ।
ਓਏ ਹੋਏ,
ਹਾਂਜੀ, ਤੇ ਰਸ਼ ਹੀ ਰਸ਼ ਆ, ਵਾਹਿਗੁਰੂ ਦੀ ਕਿਰਪਾ ਨਾਲ ਜੈ ਜੈਕਾਰਾਂ ਹੋ ਰਹੀਆਂ ਵਾ।
ਵਾਹ ਵਾਹ ਜੀ ਵਾਹ। ਹੈਂ ਦੇਖੋ ਜੀ, ਆਹ ਸਾਡੇ ਕੋਲ ਰਿਕਾਰਡ ਆ। ਅਸੀਂ ਹਰੇਕ ਦਾ ਨਾਂ ਤੇ ਪਤਾ ਤੇ ਨਾਲ ਅਸੀਂ ਨੰਬਰ ਹਰੇਕ ਦਾ ਨੋਟ ਕਰਦੇ ਆ। ਅੱਛਾ ਜੀ, ਇਹ ਵੀਰ ਜੀ ਮਨਪ੍ਰੀਤ ਸਿੰਘ ਦੌਧਰ ਬਾਈ ਆ, ਇਹਨਾਂ ਦੀ ਡਿਊਟੀ ਆ ਇਸ ਵਕਤ, ਇਹ ਨੋਟ ਕਰ ਰਹੇ ਨੇ। ਇਹ ਇਹਨਾਂ ਦੀ ਸੇਵਾ ਆ ਵੀਰ ਦੀ, ਤੇ ਟੋਕਨ ਕੱਟ ਕੇ ਦੇ ਰਿਹਾ। ਇੱਥੋਂ ਟੋਕਨ ਕੱਟ ਕੇ ਦਿੰਦੇ ਆ ਜਦੋਂ ਆਪਾਂ, ਤਾਂ ਫਿਰ ਬਾਹਰ ਜਾਈਦਾ, ਤੇ ਬਾਹਰ ਜਾ ਕੇ ਤੁਸੀਂ ਆਹ ਵੀਰ ਤੋਂ ਗੰਨਾ ਪ੍ਰਾਪਤ ਕਰ ਸਕਦੇ ਆ, ਜਿਹੜਾ ਕਿ ਇੱਥੇ ਬੈਠੇ ਆ। ਠੀਕ ਹੈ ਜੀ, ਇਹਨਾਂ ਦੇ ਕੋਲੋਂ ਤੁਹਾਨੂੰ ਗੰਨਾ ਮਿਲਦਾ ਆ। ਤੋਂ ਪਿਓਰ ਆ ਦੇਖੋ ਜੀ, ਚਣ ਲਾਲ ਹੋ ਚੁੱਕਾ ਗੰਨਾ। ਵਾਰ-ਵਾਰ ਇੱਕੋ ਹੀ ਸੁਨੇਹਾ ਕਿ ਭਾਈ ਇਹ ਚੀਜ਼ਾਂ ਨੂੰ ਸੰਭਾਲੋ, ਪੁਰਾਤਨ ਨੇ। ਇਹ ਵਾਂਗ ਹੀ ਚਾਹ ਦਾ ਲੰਗਰ ਚੱਲ ਰਿਹਾ ਆ, ਲਗਾਤਾਰ ਸਵੇਰ ਤੋਂ ਚੱਲ ਰਿਹਾ। ਤੇ ਸਵੇਰੇ ਮੈਨੂੰ ਇਹਨਾਂ ਨੇ ਦੱਸਿਆ ਕਿ ਸੱਤ ਵਜੇ ਸੰਗਤ ਜਿਹੜੀ ਆ ਉਹ ਆ ਕੇ ਫਾਰਮ ਤੇ ਉਹਨਾਂ ਨੇ ਆਵਾਜ਼ ਮਾਰਤੀ ਸੀਗੀ, ਅਸੀਂ ਜੀ ਬੀਜ ਲੈਣ ਆ ਗਏ। ਹਾਲਾਂਕਿ ਸੱਤ ਵਜੇ ਸਵੇਰੇ ਮੀਂਹ ਪੈ ਰਿਹਾ ਸੀਗਾ। ਤੇ ਆਹ ਦੇਖ ਲਓ ਜੀ, ਇੱਧਰ ਬਾਕੀ ਲੰਗਰ ਪੱਕਿਆ ਹੋਇਆ, ਠੀਕ ਹੈ ਜੀ, ਸੰਗਤ ਦੇ ਲਈ, ਤੇ ਉਹ ਪਰੇ ਵੀ ਸੰਗਤ ਦੇ ਲਈ ਲੰਗਰ ਪੱਕ ਰਿਹਾ, ਤੇ ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ। ਠੀਕ ਹੈ ਜੀ। ਸੋ ਇਹ ਉਪਰਾਲਾ ਹੈ ਸਰਦਾਰ ਪੂਰਨ ਸਿੰਘ ਚੱਠਾ ਔਰ ਉਹਨਾਂ ਦੇ ਸਾਰੇ ਪਰਿਵਾਰ ਦਾ ਕਿ ਉਹਨਾਂ ਨੇ ਸਾਰਿਆਂ ਦੇ ਲੰਗਰ ਪਾਣੀ ਦਾ, ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ ਆ। ਇੱਧਰ ਭਾਜੀ ਰਜੀਵ ਕਾਲੜਾ ਹੋਣੀ ਆਏ ਆ।
ਮੈਂ ਜਿੰਨਾ ਚਿਰ ਸੰਗਤ ਆਈ ਜਾਂਦੀ ਹੈ ਚੱਲੀ ਜਾਣਾ ਜੀ।
ਲੋ ਕਾਲੜਾ ਸਾਹਿਬ ਨੂੰ ਪਹਿਲਾਂ ਮਿਲਾਉਂਦੇ ਆ। ਕਾਲੜਾ ਸਾਹਿਬ ਕਿੱਦਾਂ ਜੀ, ਠੀਕ ਠਾਕ ਹੋ?
ਜੇ ਤੁਸੀਂ ਜੇ ਠਹਿਰ ਕੇ ਕਰ ਲਓ ਵਧੀਆ, ਮੈਂ ਬਿਜ਼ੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਵੀਰ ਜੀ, ਹੋਰ ਤੁਸੀਂ ਸੁਣਾਓ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿੱਦਾਂ ਦਾ ਰਿਸਪੌਂਸ ਆ ਜੀ, ਕਿੱਦਾਂ ਕਿੱਦਾਂ ਵਧੀਆ ਲੱਗਾ ਮੇਲੇ ਦੇ ਤੁਸੀਂ ਫੇਰ ਆਏ ਆ?
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। Chann ਗੰਨੇ ਦਾ ਜਿਹੜਾ ਇਹ ਲੰਗਰ ਲੱਗਾ ਜੀ ਬਾਬੇ ਨਾਨਕ ਵਾਲਾ,
ਜੀ
ਵੰਡਦਿਆਂ ਦੀ ਫੋਟੋ ਬਣਾ
ਤੇ ਬਹੁਤ ਵਧੀਆ ਜਾਣੀ ਮਤਲਬ ਰਿਸਪੌਂਸ ਇੱਥੇ। ਚਲੋ ਸਾਨੂੰ ਵੀ ਐਂ ਬੜੀ ਇੱਥੇ ਦੁਨੀਆ ਨਾਲ ਜਾਣਕਾਰੀ ਹੋਈ ਅੱਛੇ ਅੱਛੇ ਬੰਦਿਆਂ ਨਾਲ, ਤੇ ਸਰਦਾਰ ਪੂਰਨ ਸਿੰਘ ਜੀ ਚੱਠਾ, ਜਿਵੇਂ ਤੁਸੀਂ ਗੋਲਡੀ ਭਾਈ PR Panjab ਵਾਲੇ, ਠੀਕ ਆ, ਤੇ ਦਲਵੀਰ ਸਿੰਘ ਜੀ ਭਾਈ ਬਾਬਾ ਜੀ, ਤੇ ਕਹਿਣ ਦਾ ਮਤਲਬ ਵੀ ਬਹੁਤ ਵਧੀਆ ਮਾਹੌਲ ਆ ਇੱਥੇ।
ਕੀ ਮੈਂ ਮਾੜੇ WhatsApp ਤੇ ਮੈਸੇਜ ਭੇਜ ਦਿਓ ਨਾ, ਇਹ ਚੀਜ਼ ਦੀ ਸੇਧ ਉਹਨੂੰ ਪਾ ਦਿਓ ਮੈਂ
ਸਾਨੂੰ ਵੀ ਇੱਥੇ ਬਹੁਤ ਕੁਛ ਚੀਜ਼ਾਂ ਜਾਣਕਾਰੀਆਂ ਵੀ ਬਹੁਤ ਮਿਲੀਆਂ, ਬਹੁਤ ਅੱਛੇ ਅੱਛੇ ਬੰਦੇ ਪਿਛਲੀ ਵਾਰ ਵੀ ਸਾਨੂੰ ਕਾਫੀ ਮਿਲੇ, ਠੀਕ ਆ, ਵੀ ਉਹ ਇਸ ਤਰ੍ਹਾਂ ਵੀ ਸਾਨੂੰ ਵੀ ਜਿਹੜਾ ਇਹ ਬੀਜਾਂ ਕਰਕੇ ਆਪਣੇ ਕੰਮ ਕਰਕੇ ਉਹਦੇ ਲਈ ਵੀ ਸਾਨੂੰ ਬਹੁਤ ਫਾਇਦਾ ਹੋਇਆ। ਬਾਕੀ ਬੀਜਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਦੇਸੀ ਬੀਜਾਂ ਬਾਰੇ ਜੇ ਕਿਸੇ ਨੇ ਲੈਣੇ ਹੋਏ ਤਾਂ ਮੇਰੇ ਨੰਬਰ 'ਤੇ ਚੁਰਾਨਵੇਂ ਇੱਕ ਸੌ ਇਕਹੱਤਰ ਛਪੰਜਾ ਦੋ ਸੌ ਤੀਹ 'ਤੇ ਸੰਪਰਕ ਕਰ ਸਕਦਾ। ਚਲੋ ਵੀ ਜਾਣੀ ਕਹਿੰਦੇ ਵੀ ਇਹ ਜਿਹੇ ਰਾਹਾਂ 'ਤੇ ਇੰਨੀ ਦੁਨੀਆ ਦਾ ਪਹੁੰਚਣਾ ਵੀ ਇਹ ਵੀ ਇੱਕ ਕਿਸਮ ਦੇ ਸਾਰੇ ਬੰਦੇ ਨਾ, ਮਤਲਬ ਜਿੰਨੇ ਵੀ ਇੱਥੇ ਆਏ ਆ ਸਾਰੇ ਜੁਗਨੂ ਹੀ ਆ, ਇਹ ਵੀ ਕੁਛ ਕਰਨਾ ਚਾਹੁੰਦੇ ਆ ਵੀ ਜਾਣੀ ਵੀ ਆਪਣੇ ਲਈ, ਆਪਣੇ ਪਰਿਵਾਰ ਲਈ, ਠੀਕ ਆ, ਵੀ ਸਮਾਜ ਲਈ, ਕਿਉਂਕਿ ਜਿਹੜੇ ਪੁਰਾਤਨ ਚੀਜ਼ਾਂ ਦੀ ਭਾਲ ਕਰ ਰਹੇ ਲੋਕ ਵੀ ਇਹ ਮਤਲਬ ਖਾਸ ਹੀ ਬੰਦੇ ਨੇ ਜੀ, ਵੀ ਇਹ ਹਰੇਕ ਬੰਦਾ ਨਹੀਂ ਇਹ ਚੀਜ਼ ਕਰ ਸਕਦਾ।
ਜੀ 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 ਬੜਾ
ਇੰਨੇ ਮੀਂਹ ਦੇ ਵਿੱਚ ਹੀ ਤੁਸੀਂ ਦੇਖ ਹੀ ਰਿਹਾ ਜੀ, ਮੀਂਹ ਵੀ ਪੈ ਰਿਹਾ ਸੀਗਾ ਜੀ, ਤਾਂ ਵੀ ਸੰਗਤ ਤਾਂ ਹਾਂਜੀ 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 ਤਾਂ ਵੀ ਸੰਗਤ ਪੂਰੀ ਆ ਰਹੀ ਸੀਗੀ ਜੀ।
ਹੂੰ ਮੈਂ ਖੁਦ ਭਿੱਜ ਗਿਆ ਉਹਦਾ। ਹਾਂਜੀ,
ਆਪਾਂ ਕਹਿੰਦੇ ਮੀਂਹ ਦੇ ਵਿੱਚ ਵੀ ਘੱਟ ਆਊ, ਪਰ ਨਹੀਂ ਜੀ, ਪੂਰੀ ਆਈ ਜਾਂਦੀ ਸੀ ਮੀਂਹ ਦੇ ਵਿੱਚ ਵੀ।
ਹਾਂ, ਈਵਨ ਦਸ ਗਿਆਰਾਂ ਨਵੰਬਰ ਵਾਲੇ ਮੇਲੇ ਤੋਂ ਵੀ ਵੱਡਾ ਆ ਨਾ ਰਿਸਪੌਂਸ,
ਹਾਂਜੀ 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 ਹੋ ਗਿਆ ਜੀ, ਬਿਲਕੁਲ ਹੋ ਗਿਆ ਜੀ। ਹਾਂਜੀ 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 ਬਹੁਤ ਜ਼ਿਆਦਾ ਜੀ ਉਤਸ਼ਾਹ ਪੈਦਾ ਹੋ ਗਿਆ, ਜਿੱਦਾਂ ਅਸੀਂ ਆਪਾਂ ਆਪਣੀਆਂ ਪੁਰਾਣੀਆਂ ਚੀਜ਼ਾਂ ਦੇ ਨਾਲ ਜੁੜ ਤੁਰ ਰਹੇ ਆ ਜੀ, ਹੈ ਨਾ ਵੀ ਸਾਨੂੰ ਜੇ ਤੰਦਰੁਸਤੀ ਲੈਣੀ ਤਾਂ ਸਾਨੂੰ ਪੁਰਾਣੀਆਂ ਚੀਜ਼ਾਂ ਵੱਲ ਆਉਣਾ ਪੈਣਾ ਜੀ।
ਉਸ ਤੋਂ ਵੀ ਵੱਡਾ ਰਿਸਪੌਂਸ ਆ ਜੀ। ਅੱਛਾ ਜੀ
ਗੋਲਡੀ ਜੀ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ Chann kamaad ਦਾ ਬੀ ਵੰਡ ਰਹੇ ਆ ਤੇ ਜਥੇਦਾਰ ਹੁਣੀ ਆਪਾਂ ਨੂੰ ਅਨੰਦਪੁਰ ਸਾਹਿਬ ਤੋਂ ਆਏ ਆ। ਇਹਨਾਂ ਨੇ ਮੇਰੇ ਕੋਲ ਕਹਿੰਦੇ ਵੀ ਅਸੀਂ ਪੋਨੇ ਦਾ ਕਰਕੇ ਆਉਣਾ ਵਾ, ਸਿਰਫ ਪੋਨੇ ਗੰਨਾ ਲੈਣਾ, ਦੂਜੇ ਦੀ ਸਾਨੂੰ ਲੋੜ ਨਹੀਂ ਗੀ ਇੰਨੀ।
ਜੀ, ਹੂੰ
ਮੇਰੇ ਕੋਲ ਤਿੰਨ ਅੱਖਾਂ ਸੀਗੀਆਂ ਤੇ ਤਿੰਨਾਂ ਚੋਂ ਦੋ ਇਹਨਾਂ ਨੂੰ ਦੇ ਦਿੱਤੀਆਂ ਤੇ ਇੱਕ ਸਿੰਘ ਮੇਰੇ ਕੋਲ ਸਵੇਰੇ ਹੋਰ ਲੈ ਗਿਆ, ਉਹ ਵੀ ਮੈਂ ਅਨੰਦਪੁਰ ਸਾਹਿਬ ਵੱਲ ਦੇ ਸੀਗੇ। ਤੇ ਜਿਹੜਾ ਆਪਣੇ ਕੋਲ ਹੈਗਾ ਵਾ, ਕੋਈ ਵੀ ਚੀਜ਼ ਆ, ਚੰਗੀ ਚੀਜ਼ ਆ, ਅਸੀਂ ਉਹਨੂੰ ਸੰਗਤ ਵਿੱਚ ਫੈਲਾਉਣ ਵਿੱਚ ਹੀ ਸਮਝਦੇ ਆ। ਜੇ ਮੇਰੇ ਬੰਨੇ ਤੇ ਹੈਗਾ, ਜੇ ਇਹਨਾਂ ਦੇ ਬੰਨੇ ਤੇ ਚੱਲ ਗਿਆ, ਉਹ ਵੀ ਮੇਰਾ ਹੀ ਘਰ ਵਾ। ਤੇ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ, ਜੇ ਇਹਨਾਂ ਕੋਲ ਹੋ ਗਿਆ, ਆਂਢ ਗੁਆਂਢ ਇਹ ਵੀ ਕਿਸੇ ਤਰ੍ਹਾਂ ਵੰਡਣ ਦੀ ਕੋਸ਼ਿਸ਼ ਕਰਨਗੇ। ਤੇ ਆਪਣਾ ਧੰਨਵਾਦ ਆ, ਜੋ ਵੀ ਚੰਗੀ ਚੀਜ਼ ਆਪਾਂ ਵੰਡਣ ਦੀ ਕੋਸ਼ਿਸ਼ ਕਰਦੇ ਆ।
ਸਰ ਹੁਣੀ ਰਿਟਾਇਰਡ ਅਧਿਆਪਕ ਨੇ ਤੇ ਬਹੁਤ ਦੂਰੋਂ ਆਏ ਨੇ, ਤੇ ਇਹ ਸਾਡੇ ਕੋਲੋਂ ਚਣ ਦਾ ਬੀਜ ਨਹੀਂ ਲੈ ਕੇ ਚੱਲੇ, ਇਹ ਇਹਦੀ ਖਾਤਰ ਆਏ ਸੀਗੇ ਪੋਨੇ ਦੇ ਦੋ ਅੱਖਾਂ ਲੈਣ ਦੇ ਲਈ।
ਸਿਰਫ ਦੋ ਅੱਖਾਂ ਲਈ।
ਦੇਖੋ
ਜੋ ਸਤਿਗੁਰਾਂ ਨੇ ਧੁਰ ਕੀ ਬਾਣੀ ਵਿੱਚ ਬਿਆਨ ਕੀਤਾ, ਸਾਨੂੰ ਰਾਹ ਦਿਖਾਇਆ, ਉਹਦੇ ਅਨੁਸਾਰ ਸਰੀਰ ਨੂੰ ਤੰਦਰੁਸਤ ਕਰਨ ਲਈ, ਰੱਖਣ ਲਈ, ਰੋਗ ਮੁਕਤ ਕਰਨ ਲਈ ਜੋ ਇੱਕ ਕੁਦਰਤੀ ਖੇਤੀ ਦਾ ਇੱਕ ਮਾਡਲ ਸਾਨੂੰ ਦਿੱਤਾ ਸੀ।
ਜੀ ਜੀ ਜੀ।
ਉਹਦੇ ਕਿਸੇ ਕਿਸਮ ਦੀ ਖਾਦ ਦੇਸੀ ਔਰ ਦੂਸਰੀ ਵੀ ਨਹੀਂ ਵਰਤੀ ਜਾਂਦੀ।
ਹੂੰ ਅੱਛਾ ਜੀ।
ਸਿਰਫ ਉਹਦੇ ਪੱਤੇ, ਰੁੱਖਾਂ ਦੇ ਪੱਤੇ ਜਿਹੜੇ ਆ, ਉਹੀ ਖੁਰਾਕ ਉਹਨਾਂ ਦੀ।
ਹੂੰ
ਤੇ ਪਾਣੀ ਜਿਹੜਾ ਉਹਨਾਂ ਨੂੰ ਜਿੱਦਾਂ ਅਸੀਂ ਦਿੰਦੇ ਆ ਆਮ ਲੋਕ, ਇੱਦਾਂ ਨਹੀਂ ਦਿੱਤਾ ਜਾਂਦਾ। ਉੱਪਰੋਂ ਉਹਨਾਂ ਦੇ ਜਿਹੜੀ ਜਿਹੜਾ ਵਰਖਾ ਦੇ ਵਾਂਗ ਪੈਂਦਾ ਆ, ਮੀਂਹ ਪੈਂਦਾ ਆ, ਜਾਂ ਸਪ੍ਰਿੰਕਲ ਸਿਸਟਮ ਦੇ ਰਾਹੀਂ ਅਸੀਂ ਉਹਨਾਂ ਨੂੰ ਪਾਣੀ ਦੇ ਸਕਦੇ ਹਾਂ। ਉਹ ਇੱਕ ਜ਼ਹਿਰ ਮੁਕਤ ਜਿਹੜੀ ਉਤਪਾਦਨ ਸਾਰਾ ਆ, ਸਾਡੇ ਸਰੀਰ ਲਈ ਉਹ ਅੰਮ੍ਰਿਤ ਖੁਰਾਕ ਆ।
ਬਾਈ ਤੁਸੀਂ ਕਿੱਥੋਂ ਆਏ ਹੋ?
ਦੀਨਾਨਗਰ, ਗੁਰਦਾਸਪੁਰ ਡਿਸਟ੍ਰਿਕਟ।
ਵਾਹ, ਐਡੀ ਦੂਰੋਂ?
ਆਹੋ ਜੀ, ਐਡੀ ਸੁਣੀ ਇਹਨਾਂ ਦੀ ਤੇ।
ਅੱਛਾ ਜੀ, ਵਾਹ ਵਾਹ ਜੀ ਵਾਹ, ਐਡੀ ਦੂਰੋਂ ਬੀ ਲੈਣ ਆ ਗਏ।
ਬੀ ਲੈਣ।
ਅੱਛਾ, ਇਹਦੇ ਬਾਰੇ ਇਹ ਦੱਸੋ, ਤੁਹਾਨੂੰ ਪਤਾ ਵੀ ਸੀਗਾ?
ਹਾਂ, ਪਤਾ ਹੀ ਤੇ ਤਾਂ ਹੀ ਤਾਂ ਹੀ ਤੇ ਆਏ ਆ ਅਸੀਂ।
ਨਹੀਂ, ਬਹੁਤ ਸਾਰੀ ਦੁਨੀਆ ਕੇਵਲ ਵੀਡੀਓ ਦੇਖ ਕੇ ਆ ਜਾਂਦੀ ਆ।
ਨਹੀਂ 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 ਨਹੀਂ।
ਅੱਛਾ, ਤੁਹਾਨੂੰ ਪਤਾ ਸੀਗਾ।
ਹਾਂਜੀ।
ਅਸੀਂ ਸਰ ਨ- ਅਹ ਪਟਿਆਲੇ ਤੋਂ ਆਏ ਜੀ।
ਪਟਿਆਲੇ ਤੋਂ?
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਸਾਡੇ ਭਾਜੀ ਇਹ ਚੀਕੇ ਸਾਹਿਬ ਤੋਂ, ਚੀਕੇ ਤੋਂ ਆਏ ਨੇ।
ਅੱਛਾ ਜੀ।
ਸਾਡੇ ਰਿਸ਼ਤੇਦਾਰ ਨੇ।
ਅੱਛਾ ਜੀ।
ਤੇ ਇਹ ਵੀ ਸਾਡੇ ਪਟਿਆਲੇ ਤੋਂ ਨੇ।
ਅੱਛਾ ਜੀ, ਵਾਹ।
ਤੇ ਸਾਨੂੰ ਅਹ, ਪਤਾ ਲੱਗਾ ਸੀ ਇਹ ਕ- Kaatha kamaad ਦਾ।
ਜੀ।
ਪਹਿਲਾਂ ਸਾਡੇ ਬਜ਼ੁਰਗ ਬੀਜਦੇ ਹੁੰਦੇ ਹਨ, ਪਰ ਉਹ ਕਿਸਮ ਹੌਲੀ ਹੌਲੀ ਖ- ਖਤਮ ਹੁੰਦੀ ਹੁੰਦੀ, ਪਰ ਅਸੀਂ ਦੇਖ ਕੇ ਬੜੀ ਖੁਸ਼ੀ ਹੋਈ ਹੈ ਦੇਖ ਕੇ ਇਹ ਗੱਲ।
ਹੂੰ ਇਹ ਉਹੀ ਗੰਨਾ ਜਿਹੜਾ ਤੁਸੀਂ ਬਚਪਨ 'ਚ ਦੇਖਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵਾਹ।
ਭਾਈ ਇੰਨੀ ਦੂਰੋਂ ਆਏ ਆ ਜੀ ਲੈਣ ਵਾਸਤੇ ਸਪੈਸ਼ਲ।
ਅੱਛਾ ਜੀ, ਵਾਹ ਜੀ ਵਾਹ,
ਭਾਈ ਇੰਨੀ ਦੂਰੋਂ ਆਏ ਆ ਲੈਣ ਵਾਸਤੇ, ਵਧੀਆ ਲੱਗਿਆ, ਵਧੀਆ ਚੀਜ਼ ਆ।
ਵਾਹਿਗੁਰੂ ਵਾਹਿਗੁਰੂ, ਵੈਰੀ ਅੱਛਾ, ਹਾਂਜੀ, ਉਹ ਮਿਲ ਗਿਆ ਜੀ, ਕਰਨਾਲ ਵਾਲੇ ਮਿਲ ਗਏ ਨੇ ਇੱਧਰ।
ਉਹ ਭਾਈ ਸਾਡੇ ਕਰਨਾਲ ਤੋਂ ਆਏ ਨੇ।
ਹਾਂ, ਬਾਈ ਪੰਕਜ, ਪੰਕਜ ਬਾਈ ਨੂੰ ਤੁਸੀਂ ਪਹਿਲਾਂ ਵੀ ਮਿਲੇ ਆ, ਤੇ ਬਾਈ ਪੰਕਜ ਹੁਣੀ ਹੈਗੇ ਨੇ ਵੈਲਾਸੈਲ ਇੰਡੀਆ ਤੋਂ।
ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you, ਸਾਨੂੰ ਵੀ ਥੋੜ੍ਹਾ ਜਿਹਾ ਛੋਟਾ ਜਿਹਾ ਸੇਵਾ ਕਰਨ ਦਾ ਮੌਕਾ ਦਿੱਤਾ ਤੁਸੀਂ ਤੇ ਤੁਹਾਡਾ ਬਹੁਤ ਧੰਨਵਾਦ।
ਸੋ ਬਾਈ ਹੁਣੀ ਦੇਖੋ, ਇਹ ਵੀ ਅੱਜ ਸੇਵਾ ਕਰਨ ਆਏ ਆ।
ਹਾਂਜੀ ਹਾਂ ਵੀਰ, ਅਸੀਂ ਇਹ ਆਪਣੇ ਸੱਤ ਸੱਤ ਤੇ ਅੱਠ ਬੀ ਮਰਿੰਗੇ ਦੇ ਪਾਏ ਆ, ਪੀ ਕੇ ਐਮ ਵਨ ਵੈਰਾਈਟੀ ਆ ਆਪਣੀ, ਤੇ ਉਹ ਡਿਸਟਰੀਬਿਊਟ ਕਰ ਰਹੇ ਹਾਂ।
ਬਾਈ ਤੁਸੀਂ ਕੀ ਲੈ ਕੇ ਆਏ ਸੀਗੇ? ਅੱਛਾ ਜੀ। ਅੱਛਾ ਜੀ, ਸੱਤ ਸੱਤ ਵੀ ਪਾਤੇ ਚ ਹੈ।
ਹਾਂਜੀ ਪਾਏ। ਹਾਂਜੀ, ਸੱਤ ਸੱਤ ਬੀ ਪਾਤੇ, ਕਿਉਂਕਿ ਇਹ ਇਸ ਟਾਈਮ ਲੱਗ ਸਕਦਾ ਨਾ, ਹੁਣ ਮੌਸਮ ਜਿੱਦਾਂ ਚੇਂਜ ਹੋ ਰਿਹਾ ਨਾ, ਜਿੱਦਾਂ ਗਰਮੀ ਆ ਰਹੀ ਹੈ ਤੇ ਇਹਨੂੰ ਟੈਂਪਰੇਚਰ ਜ਼ਿਆਦਾ ਚਾਹੀਦਾ, ਤੇ ਇਸ ਵਾਸਤੇ ਇਹ ਬੜਾ ਸੂਟੇਬਲ ਟਾਈਮ ਹੈ ਇਹਦੇ ਵਾਸਤੇ ਉਗਾਉਣ ਵਾਸਤੇ।
ਵਾਹ ਜੀ ਵਾਹ, ਇਸ ਤਰ੍ਹਾਂ। ਹਾਂਜੀ ਹਾਂਜੀ ਜੀ ਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ, ਤੇ ਨਾਲ ਨਾਲ ਆਪਾਂ ਇਹਦੇ ਸੁਹਾਂਜਣੇ ਦੇ ਜਿਹੜੇ ਬੈਨੀਫਿਟਸ ਨੇ ਉਹ ਵੀ ਦੱਸ ਰਹੇ ਹਾਂ ਨਾਲ ਜਿਹੜੇ ਲੈ ਕੇ ਜਾ ਰਹੇ ਬੀਜ, ਵੀ ਇਹ ਹੱਡੀਆਂ ਵਾਸਤੇ ਤੇ ਜਿੰਨੇ ਵੀ ਮਤਲਬ ਹੱਡੀਆਂ ਜਾਂ ਜਿਹੜੀਆਂ ਸਾਡੀ ਆਰਥਰਾਈਟਿਸ ਦੀ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਵਾਸਤੇ ਬਹੁਤ ਬੈਸਟ ਹੈ ਇਹਦਾ। ਇਹ ਸਪੈਸ਼ਲੀ ਨਾਲ ਸਾਡੇ ਮੇਰੇ ਦੋਸਤ ਆਏ ਹੈ। ਇਹ ਮੇਰੇ ਦੋਸਤ ਦੀ ਵਾਈਫ ਮਾਰਲਿਨ, ਮਾਰਲਿਨ ਸੇ ਹੈਲੋ। ਮਾਰਲਿਨ ਇਹ ਤਾਈਵਾਨ ਤੋਂ ਆਏ ਦੇ ਹੈ।
ਅੱਛਾ ਜੀ।
ਤੇ ਇਹ ਮੇਰਾ ਦੋਸਤ ਜੌਨ ਲੀ, ਜੌਨ ਸੇ ਹੈਲੋ।
ਅੱਛਾ,
ਇਹ ਮੇਰਾ ਦੋਸਤ ਜੌਨ ਲੀ ਤਾਈਵਾਨ ਤੋਂ ਹੈ।
ਓਕੇ। ਸੰਗਤ ਹੁਣ ਦੁਪਹਿਰ ਦੇ ਢਾਈ ਕੁ ਵਜੇ ਤਾਈਂ ਚਾਰ ਸੌ ਤੋਂ ਉੱਪਰ ਸੰਗਤ ਆ ਚੁੱਕੀ ਆ, ਤੇ ਹੁਣ ਵੀ ਲਗਾਤਾਰ ਸੰਗਤ ਆਈ ਜਾ ਰਹੀ ਆ, ਸੰਗਤ ਦਾ ਆਉਣਾ ਜਾਰੀ ਆ।
ਹਾਂਜੀ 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 ਹਾਂਜੀ।
ਬਹੁਤ ਸਾਰੇ ਕਿਸਾਨ ਵੀਰ ਭੈਣ ਭਰਾ ਆ ਰਹੇ ਆ ਜਿਹੜੇ ਕਿ ਦੇਸੀ ਬੀਜਾਂ ਨੂੰ ਪਿਆਰ ਕਰਦੇ ਆ ਜਾਂ ਕਹ ਲਓ ਕੁਦਰਤੀ ਖੇਤੀ, ਆਰਗੈਨਿਕ ਖੇਤੀ ਨੂੰ ਪਿਆਰ ਕਰਦੇ ਆ, ਸੋ ਉਸ ਚੀਜ਼ ਦੇ ਲਈ ਆਏ ਆ। ਤੇ ਸਰ ਕਿੱਦਾਂ ਦਾ ਰਿਹਾ ਜੀ ਅੱਜ ਦਾ ਐਕਸਪੀਰੀਅੰਸ?
ਗੋਲਡੀ ਸਾਹਿਬ, ਜਿਹੜਾ ਐਕਸਪੀਰੀਅੰਸ ਆ ਜਿਹੜੇ ਪਿਛਲੇ ਸਾਲ ਨਾਲੋਂ, ਤੇ ਤੁਸੀਂ ਤਾਂ ਦੋਵੇਂ ਹੀ ਮੇਲੇ ਦੇਖਿਆ, ਮਹੇੜੂ ਵਾਲਾ ਵੀ ਦੇਖਿਆ, ਆ ਵੀ ਦੋਵੇਂ ਦੇਖ ਲਏ ਆ।
ਜੀ
ਮੇਰੇ ਨੂੰ ਜ਼ਿਆਦਾ ਤੁਹਾਨੂੰ ਪਤਾ ਵੀ ਆ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਵਾ।
ਜੀ।
ਤੇ ਪਰ ਜਿੰਨਾ ਅੱਜ ਵੈਦਰ ਖਰਾਬ ਸੀਗਾ ਤੇ ਆਪਾਂ ਸਾਰੇ ਡਰਦੇ ਸੀ ਪਤਾ ਨਹੀਂ ਕਿਸ ਤਰ੍ਹਾਂ ਹੋਊਗਾ।
ਜੀ
ਜਿਹੜੀਆਂ ਕਾਲਾਂ ਵੀ ਆਉਂਦੀਆਂ ਸੀ, ਇਹ ਆਉਂਦੀਆਂ ਵੀ ਅੱਜ ਤੁਸੀਂ ਇਹ ਗੰਨਾ ਵੰਡਣਾ ਵਾ, ਤੇ ਸਾਰੇ ਪੁੱਛ ਪੁੱਛ ਕੇ ਆਏ।
ਜੀ,
ਪਰ ਸਾਡੇ ਮਹਾਰਾਜ ਨੇ ਵੀ ਇੱਜ਼ਤ ਰੱਖੀ ਆ ਵੀ ਨੈੱਟ ਤੇ ਮੀਂਹ ਦਿਖਾਉਂਦੇ ਸੀਗੇ ਵੀ ਸਾਰੀ ਦਿਹਾੜੀ ਦਾ, ਪਰ ਮਹਾਰਾਜ ਦੀ ਕਿਰਪਾ ਨਾਲ ਸਵੇਰੇ ਇੱਕ ਦੋ ਘੰਟੇ ਤੋਂ ਬਾਅਦ ਮੀਂਹ ਖਤਮ ਹੋ ਗਿਆ ਤੇ ਸੰਗਤਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ।
ਜੀ ਜੀ
ਤੇ ਕੋਈ ਬਾਕੀ ਸਾਰੇ ਸੇਵਾਦਾਰਾਂ ਦਾ ਬਾਹਲਾ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਸਾਰੇ ਜਿੰਨੇ ਵੀ ਸੱਜਣ ਆਏ ਆ, ਤੁਸੀਂ ਆਪ ਦੇਖਿਆ ਵਾ ਕੈਥਲ ਤੋਂ, ਹੁਣ ਕੋਟਾ ਬੂੰਦੀ ਰਾਜਸਥਾਨ ਤੋਂ ਕਿੱਥੋਂ ਬੰਦੇ ਆ ਰਹੇ ਆ, ਗੁਜਰਾ ਆਪਣੇ ਜਮਨਾ ਨਗਰ ਤੋਂ, ਹਰਿਆਣੇ ਤੋਂ, ਕਰਨਾਲ ਤੋਂ ਤੁਹਾਡੇ ਕੋਲ ਸਿੰਘ ਆਉਂਦਾ ਆ, ਇੰਟਰਵਿਊ ਦੇ ਕੇ ਵੀ ਗਏ ਆ, ਇੱਧਰੋਂ ਗੁਰਦਾਸਪੁਰ ਦੇ ਏਰੀਏ ਤੋਂ।
ਓਏ ਜੀ, ਜੀ
ਇਹ ਸੰਗਤਾਂ ਦਾ ਜੋ ਉਹਦਾ ਪਿਆਰ ਆ, ਮੈਂ ਇਹਨਾਂ ਸਾਰਿਆਂ ਦਾ ਦਿਲੋਂ ਰਿਣੀ ਆ ਜਿਹੜਾ ਇਹਨਾਂ ਨੇ ਮੈਨੂੰ ਵਡਿਆਈ ਬਖਸ਼ੀ ਆ। ਇਹ ਗੁਰੂ ਮਹਾਰਾਜ ਜੀ ਵਡਿਆਈਆਂ ਬਖਸ਼ਦੇ ਆ ਜਿਹੜੇ ਕਿ ਮੈਨੂੰ ਇੰਨੀਆਂ ਰੂਹਾਂ ਦੇ ਅੱਜ ਦਰਸ਼ਨ ਹੋਏ ਆ। ਮੈਂ ਇਕੱਲੇ ਇਕੱਲੇ ਕੋ ਜੇ ਮਿਲਣਾ ਚਾਹੁੰਦਾ ਜਾ ਕੇ, ਮੈਂ ਮਿਲ ਨਹੀਂ ਸਕਦਾ ਸੀ।
ਬਿਲਕੁਲ ਜੀ, ਬਿਲਕੁਲ
ਇਹ ਗੁਰੂ ਮਹਾਰਾਜ ਦੀ ਵਡਿਆਈ ਆ ਜਿਨ੍ਹਾਂ ਨੇ ਮੇਰਾ ਐਡਾ ਵੱਡਾ ਪਰਿਵਾਰ ਬਣਾ ਦਿੱਤਾ।
ਜੀ ਜੀ
ਮੈਂ ਇਹਨਾਂ ਨੂੰ ਆਪਦਾ ਪਰਿਵਾਰ ਸਮਝਦਾ।
ਬਿਲਕੁਲ,
ਐਡਾ ਵੱਡਾ ਪਰਿਵਾਰ ਹੋ ਗਿਆ, ਮੈਂ ਇਹਨਾਂ ਨੂੰ ਗਲਵੱਕੜੀ 'ਚ ਨਹੀਂ ਲੈ ਸਕਦਾ, ਗਲਵੱਕੜੀ ਤੋਂ ਵੀ ਇਹ ਬਾਹਰ ਵਾ।
ਹਾਂ,
ਇਹ ਤੋਂ ਵੱਧ ਮੈਂ ਕੁਛ ਨਹੀਂ ਕਹਿ ਸਕਦਾ।
ਵਾਕਈ
ਇਹ ਗੁਰੂ ਮਹਾਰਾਜ ਵਡਿਆਈਆਂ ਦਿੰਦੇ ਆ ਜਿਨ੍ਹਾਂ ਨੇ ਕਿ ਇੰਨੀਆਂ ਸੰਗਤਾਂ ਦੇ ਮੈਨੂੰ ਦਰਸ਼ਨ ਕਰਾਏ ਆ।
ਬਿਲਕੁਲ ਜੀ, ਬਿਨਾਂ ਸ਼ੱਕ ਜੀ, ਬਿਨਾਂ ਸ਼ੱਕ। ਤੋਂ ਧੰਨਵਾਦ ਦੋਸਤੋ, ਜਿਹੜੇ ਵੀ ਦੋਸਤ ਪਹੁੰਚੇ ਤੇ ਤੁਸੀਂ ਇਸ ਹੁੰਗਾਰੇ ਨੂੰ, ਇਹਨਾਂ ਸਾਰੇ ਹੀ ਸਾਡੇ ਉੱਦਮ ਨੂੰ ਤੁਸੀਂ ਮਾਣ ਬਖਸ਼ਿਆ, ਤੁਸੀਂ ਸਾਨੂੰ ਹੁੰਗਾਰਾ ਦਿੱਤਾ, ਤੁਹਾਡਾ ਬਹੁਤ ਬਹੁਤ ਸਭ ਦਾ ਹੀ ਧੰਨਵਾਦ। ਜਿਹੜੇ ਦੋਸਤ ਰਹਿ ਗਏ, ਨਹੀਂ ਆ ਸਕੇ, ਹੁਣ ਅਗਲੇ ਸਾਲ ਕੋਸ਼ਿਸ਼ ਕਰਾਂਗੇ, ਅਗਲੀ ਵਾਰ ਨੂੰ ਆਪਾਂ ਕੋਈ ਸਿਲਸਿਲਾ ਬਣਾਵਾਂਗੇ ਫਿਰ ਇਸੇ ਤਰ੍ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ, ਜੁੜੇ ਰਹੋ PR Panjab ਨਾਲ। ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।